ਕਿਹਾ, ਭੈਣਾ, ਮੈਂ ਤੇਰੇ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਆਂ, ਤੂੰ ਆਪਣੀ ਕੌਮ ਦਾ ਨਾਂ ਉੱਚਾ ਕੀਤਾ ਏ। ਸਤ ਸੰਗਤ, ਧੀਆਂ ਵੀ ਅੱਜ ਕਿਸੇ ਨਾਲੋਂ
ਗਦ ਗਦ ਹੋਈ ਭਾਰਤ ਕਾਦਰ ਜਗਤ ਵਿਧਾਤਾ।
ਜਿਨ੍ਹਾਂ ਵੱਲੋਂ ਪਿਆਰੀਆਂ ਪਿਆਰੀਆਂ ਰਸਮਾਂ ਅਦਾ ਹੋਣ ਜਾ ਰਹੀਆਂ ਨੇ। ਧੰਨਵਾਦ ਹੈ ਸ਼੍ਰੀ ਵਿਸ਼ਵਕਰਮਾ ਪੂਜਾ ਮਹਾਉਤਸਵ, ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ ਨਕੋਦਰ। ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ, ਧੰਨਵਾਦ ਹੈ।
ਆਜੋ, ਪਾਲੀ ਲੱਗ ਜਾਓ। ਹਾਂਜੀ। ਹਾਂਜੀ। ਗੁਰਪਾਲ। ਹਾਂਜੀ।
ਨੈਣਾਂ ਦੇ ਵਿੱਚ ਲੱਭ ਲੱਭ ਸੁਰਮਾ। ਸੋਹਲ ਸਾਹਿਬ। ਉਂਗਲਾਂ, ਉਹ ਨਖਰਾ ਤੇਰਾ ਹਾਣ ਦੀ ਏੜੀ, ਮਿੱਤਰਾਂ ਨੂੰ ਕਰ ਸੁੱਟ ਗਿਆ।
ਮੈਂ ਵੀ ਵਿੱਚ ਹੈਗਾ। ਰੋਟ, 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 ਰੋਟ।
ਜੀ, ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਬਾਹਰ ਲੈ ਕੇ ਫੋਟੋ।
ਤਸ਼ਰੀਫ ਫਰਮਾ ਹੋਏ ਨੇ, ਧੰਨਵਾਦ ਹੈ। ਉਹਨਾਂ ਦੇ ਨਾਲ ਦਰਸ਼ਨ ਸਿੰਘ ਟਾਹਲੀ ਜੀ, ਧੰਨਵਾਦ ਹੈ ਉਹਨਾਂ ਦਾ ਵੀ। ਔਰ ਨਾਲ ਦੀ ਨਾਲ ਜਸਵੀਰ ਸਿੰਘ ਕੰਜਲ ਸਾਹਿਬ, ਸਰੂਪ ਜੀ, ਕਰਨ ਸ਼ਰਮਾ ਜੀ, ਹਿਮਾਂਸ਼ੂ ਜੈਨ ਪ੍ਰਧਾਨ ਸਾਹਿਬ ਸਾਡੇ ਨਕੋਦਰ, ਅਸ਼ਵਨੀ ਕੋਹਲੀ ਸਾਹਿਬ।
ਆਪਣਾ ਇੱਕ ਇਤਿਹਾਸ ਹੈ, ਬੜੇ ਲੰਬੇ ਸਮੇਂ ਤੋਂ ਸਾਡਾ ਚੰਗਾ ਤੇ ਮਾੜਾ ਪੱਖ ਦੱਸਣ ਵਾਸਤੇ ਸਾਡੇ ਸਾਹਮਣੇ ਸਾਰਾ ਹੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਨਕੋਦਰ ਦਾ ਜਿਹੜਾ ਇਸ ਵੇਲੇ ਹਾਜ਼ਰ ਹੈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਔਰ ਉਹਨਾਂ ਦੀ ਬਹੁਤ ਬਹੁਤ ਆਭਾਰੀ ਵੀ ਹਾਂ ਕਿ ਉਹ ਹਰ ਚੰਗੇ ਮਾੜੇ ਮੌਕੇ ਦੇ ਉੱਤੇ ਪਹੁੰਚਦੇ ਵੀ ਨੇ ਔਰ ਚੰਗਾ ਮਾੜਾ ਪੱਖ ਜਿਹੜਾ ਦੁਨੀਆ ਦੇ ਅੱਗੇ ਰੱਖਦੇ। ਅਕਾਲ ਪੁਰਖ ਸੱਚੇ ਪਾਤਸ਼ਾਹ ਇਦਾਂ ਹੀ ਇਹਨਾਂ ਨੂੰ ਆਪਣੀਆਂ ਨੇਕ ਕਮਾਈਆਂ ਕਰਨ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ।
ਸ਼ਾਂਤੀ ਸਰੂਪ ਜੀ। ਭੈਣ ਜੀ ਸਾਡੇ ਸਰਬਜੀਤ ਕੌਰ ਜੀ, ਚੰਦਰ ਭੂਸ਼ਣ ਤਿਵਾੜੀ ਜੀ।
ਭਾਜੀ, ਭਾਜੀ, ਨਾਲ।
ਮਨਮੋਹਨ ਜੀ, ਤਿਲਕ ਰਾਜ ਜੀ।
ਹਾਂ।
ਵੱਡੇ ਭਾਜੀ ਨੇ ਸਾਡੇ, ਬਹੁਤ ਸਤਿਕਾਰ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਹੈ ਦਰਸ਼ਨ ਸਿੰਘ ਟਾਹਲੀ ਸਾਹਿਬ।
ਚਲੋ ਬਈ, ਵਿੱਕੀ ਰਹਿ ਗਿਆ ਜੀ, ਵਿੱਕੀ ਰਹਿ ਗਿਆ।
ਵਿੱਕੀ ਭਗਤ ਜੀ।
ਕਰ ਦੇਣੀ ਮੈਂ।
ਖਿੱਚਤੀ, ਖਿੱਚਤੀ। ਭੈਣ ਜੀ ਦੇਖੇ, ਚਲੋ।
ਭਿੰਦਾ ਸਾਹਿਬ ਦਾ ਤੇ ਪੂਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਇੰਦਰਜੀਤ ਕੌਰ ਮੈਡਮ ਜੀ ਨੂੰ ਨਿੱਘਾ ਜੀ ਆਇਆਂ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਜਿੰਨੇ ਵੀ ਉਹਨਾਂ ਦੇ ਨਾਲ ਦੋਸਤ।
ਅੱਜ ਬਾਬਾ ਵਿਸ਼ਵਕਰਮਾ ਡੇ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪੂਰੀ ਦੁਨੀਆ ਦੇ ਵਿੱਚ ਅੱਜ ਬਾਬਾ ਵਿਸ਼ਵਕਰਮਾ ਉਤਸਵ ਮਨਾਇਆ ਜਾ ਰਿਹਾ ਔਰ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ। ਮੈਂ ਸਵੇਰ ਦੀ ਲਗਾਤਾਰ ਆਪਣੇ ਹਲਕੇ ਦੇ ਜਿਹੜੇ ਮੁੱਖ ਬਾਬਾ ਜੀ ਦੇ ਦੁਆਰ ਆ, ਜਿਵੇਂ ਪਿੰਡ ਚਾਨੀਆਂ ਹੋ ਗਿਆ, ਸ਼ੰਕਰ ਹੋ ਗਿਆ, ਨੂਰਮਹਿਲ ਹੋ ਗਿਆ, ਬਿਲਗਾ ਹੋ ਗਿਆ ਔਰ ਇੱਥੇ ਹੁਣ ਨਕੋਦਰ ਦੇ ਵਿੱਚ ਆ। ਔਰ ਸਵੇਰ ਤੋਂ ਹੀ ਮੇਰਾ ਖਿਆਲ ਹੈ ਵੀ ਹਜ਼ਾਰਾਂ ਦੀ ਗਿਣਤੀ 'ਚ ਲੰਬੀਆਂ ਲਾਈਨਾਂ ਦੇ ਵਿੱਚ ਲੋਕਾਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਆ ਔਰ ਸਾਲ ਦੀਆਂ ਸੁੱਖ ਸਮਰਿੱਧੀਆਂ ਜਿਹੜੀਆਂ ਆਪਣੇ ਵਾਸਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ। ਔਰ ਇਹ ਉਤਸਵ ਜਿਹੜਾ ਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ, ਕਿਉਂਕਿ ਇਹ ਸਾਡੀਆਂ ਜ਼ਿੰਦਗੀਆਂ ਦੀਆਂ ਜਿੰਨੀਆਂ ਕਹਿ ਲਓ ਕਿ ਸੁੱਖ ਸਮਰਿੱਧੀਆਂ ਨੇ, ਜਿੰਨੇ ਸੁੱਖ ਦੇ ਸਾਧਨ ਨੇ, ਉਹਨਾਂ ਸਾਰਿਆਂ ਦੇ ਨਾਲ ਜੁੜਿਆ ਹੋਇਆ ਬਾਬਾ ਜੀ ਦਾ ਜੀਵਨ, ਜਿਹੜਾ ਬਾਬਾ ਜੀ ਦਾ ਇਹ ਕਨਸੈਪਟ ਆ, ਬਾਬਾ ਵਿਸ਼ਵਕਰਮਾ ਜੀ ਦਾ ਸ਼ਿਲਪਕਾਰੀ ਦਾ ਔਰ ਦਸਤਕਾਰੀ ਸ਼ਿਲਪਕਾਰੀ ਤੋਂ ਅੱਗੇ ਲੰਘ ਕੇ ਹੱਥ ਦੀ ਕਿਰਤ ਨੂੰ ਬਾਬਾ ਜੀ ਨੇ ਤਰਜੀਹ ਦਿੱਤੀ ਹੈ। ਔਰ ਹੱਥ ਦੀ ਕਿਰਤ ਹੀ ਜਿਹੜੀ ਇਨਸਾਨ ਨੂੰ, ਇੱਕ ਜਿਹੜਾ ਸਰਬਪੱਖੀ ਇਨਸਾਨ ਹੁੰਦਾ, ਉਹ ਹੱਥੀਂ ਕਿਰਤ ਕਰਨ ਵਾਲੇ ਇਨਸਾਨ ਨੂੰ ਦੁਨੀਆ ਦੇ ਵਿੱਚ ਇੱਕ ਸੰਪੂਰਨ ਮਨੁੱਖ, ਸੰਪੂਰਨ ਇਨਸਾਨ ਮੰਨਿਆ ਜਾਂਦਾ, ਜਿਹੜਾ ਆਪਣੇ ਹੱਥੀਂ ਕਿਰਤ ਕਰਦਾ। ਬੇਸ਼ੱਕ ਜ਼ਮਾਨਾ ਬਦਲ ਗਿਆ, ਮਸ਼ੀਨਰੀ ਦਾ ਯੁੱਗ ਆ ਗਿਆ, ਪਰ ਹੱਥੀਂ ਕਿਰਤ ਜਿਹੜੀ ਆ ਉਹ ਕਦੀ ਖਤਮ ਨਹੀਂ ਹੋ ਸਕਦੀ। ਬਾਬਾ ਨਾਨਕ ਦਾ ਵੀ ਇਹੀ ਕਨਸੈਪਟ ਹੈ ਕਿ ਕਿਰਤ ਕਰੋ, ਨਾਮ ਜਪੋ, ਔਰ ਬਾਬਾ ਵਿਸ਼ਵਕਰਮਾ ਜੀ ਵੀ ਇਹੀ ਕਹਿ ਕੇ ਗਏ ਕਿ ਆਪਣੇ ਹੱਥੀਂ ਕਿਰਤ ਕਰੋ, ਆਪਣੀ ਵੀ ਮਾੜੀਆਂ ਬਿਰਤੀਆਂ ਉਹਦੇ ਵਿੱਚ ਪੈਦਾ ਨਹੀਂ ਹੁੰਦੀਆਂ। ਔਰ ਜੇ ਬਾਬਾ ਵਿਸ਼ਵਕਰਮਾ ਦੀ ਗੱਲ ਕਰੀਏ, ਇੱਕ ਸ਼ਿਲਪਕਾਰ, ਇੱਕ ਦਸਤਕਾਰ, ਇੱਕ ਟੇਢੇ ਮੇਢੇ ਪੱਥਰ ਨੂੰ, ਇੱਕ ਟੇਢੀ ਲੱਕੜ ਦੇ ਟੁਕੜੇ ਨੂੰ ਜਦੋਂ ਆਪਣੇ ਹੱਥਾਂ ਦੇ ਨਾਲ, ਪੂਰੀ ਸਹਿਣਸ਼ੀਲਤਾ ਦੇ ਨਾਲ, ਪੂਰਾ ਬਾਬਾ ਜੀ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣਾ ਇੱਕ ਧਿਆਨ ਧਰਦਾ, ਪਰਮਾਤਮਾ ਦੇ ਨਾਲ ਇੱਕ ਮੁੱਕ ਹੁੰਦਾ, ਇੱਕ ਟੇਢੇ ਮੇਢੇ ਜਾਂ ਪੱਥਰ ਦੇ ਵਿੱਚੋਂ ਪਰਮਾਤਮਾ ਉਹਦੇ ਵਿੱਚ ਵਸਦਾ। ਇਹੋ ਜਿਹੀ ਕਿਰਤ ਸੀ, ਆ ਮਿਹਨਤ ਵਾਲੀ ਕਿਰਤ ਆ, ਜਿਹੜਾ ਹਰ ਹਰ ਇੱਕ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣ, ਹਰ ਇੱਕ ਦੇ ਘਰ ਦੇ ਵਿੱਚ ਵਸਣ, ਤਾਂ ਕਿ ਸਾਰੀ ਦੁਨੀਆ ਕਿਰਤ ਦੇ ਆਧਾਰ ਤੇ ਕਿਰਪੇ ਬਣ ਸਕੇ।
ਅੱਜ ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਕੋਦਰ ਅਸੀਂ ਕਰਮਾਂ ਵਾਲੇ ਆ, ਭਾਗਾਂ ਵਾਲੇ ਆ ਕਿ ਐਡਾ ਵੱਡਾ ਸਥਾਨ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ, ਉਹ ਨਕੋਦਰ ਸਾਡੇ ਇਸ ਪੂਰੇ ਹਲਕੇ ਦੇ ਵਿੱਚ ਜਾਂ ਦੋ ਹਲਕਿਆਂ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਮੁੱਖ ਸਥਾਨ ਦੇ ਵਿੱਚ ਅਸੀਂ ਕਰਮਾਂ ਵਾਲੇ ਆ। ਔਰ ਕਮੇਟੀ ਜਿਹੜੀ ਇੱਥੇ ਦੀ ਆ, ਲੰਬੇ ਸਮੇਂ ਤੋਂ, ਮੈਂ ਬਹੁਤ ਚਿਰ ਤੋਂ, ਮੈਂ ਤਕਰੀਬਨ 23-24 ਸਾਲ ਤੋਂ ਇੱਥੇ।
ਇਲਾਵਾ ਇੱਥੇ ਹੋਮਿਓਪੈਥੀ ਦੀ ਇੱਕ ਡਿਸਪੈਂਸਰੀ ਵੀ ਚੱਲਦੀ ਆ। ਹੋਰ ਤੇ ਕਿਰਤ ਦੇ ਨਾਲ ਨਾਲ ਉਹ ਜੋ ਹੋ ਸਕੇ ਆਪਣੇ ਲੋਕਾਂ ਵਾਸਤੇ ਭਲਾਈ ਦਾ ਕੰਮ ਵੀ ਕਰ। ਮੈਂ ਨਕੋਦਰ ਵਾਸੀ ਨੂੰ ਕਿ ਸਾਨੂੰ ਇਹਨਾਂ ਦਾ ਡਟ ਕੇ ਸਾਥ ਵੀ ਦੇਣਾ ਚਾਹੀਦਾ ਔਰ ਬਾਬਾ ਜੀ ਦੇ ਇਸ ਤੇ ਪਹਿਰਾ ਵੀ ਦੇਣਾ ਚਾਹੀਦਾ ਸੀ।
ਨਕੋਦਰ ਵਿਸ਼ਵਕਰਮਾ ਮੰਦਿਰ ਅੰਬੇਦਕਰ ਚੌਂਕ ਵਿਖੇ ਸਾਲਾਨਾ ਜਿਹੜਾ ਪ੍ਰੋਗਰਾਮ ਆ, ਭਗਵਾਨ ਵਿਸ਼ਵਕਰਮਾ ਜੀ ਦੇ ਯਾਦ ਨੂੰ ਤਾਜ਼ਾ ਕਰਦੇ ਹੋਏ ਮਨਾਇਆ ਜਾ ਰਿਹਾ ਹੈ। ਔਰ ਇੱਥੇ 74ਵਾਂ 75ਵਾਂ ਇਹ ਹੈਗਾ ਨਕੋਦਰ ਦੇ ਵਿੱਚ, ਜਿਹੜਾ ਕਿ ਆਪਾਂ ਇੱਥੇ ਮਨਾ ਰਹੇ ਹਾਂ। ਔਰ ਲਗਾਤਾਰ ਹਰ ਸਾਲ ਇੱਥੇ ਬਹੁਤ ਸ਼ਰਧਾ ਨਾਲ ਰੰਗਾਰੰਗ ਪ੍ਰੋਗਰਾਮ ਵੀ ਹੋ ਰਹੇ ਆ ਔਰ ਨਾਲ ਦੀ ਨਾਲ ਸਾਰੇ ਆਲੇ ਦੁਆਲੇ ਪੂਰੀ ਸੰਗਤ ਇੱਥੇ ਆਉਂਦੀ ਹੈ। ਔਰ ਇਸ ਸ਼ੁਭ ਮੌਕੇ ਤੇ ਮੈਂ ਸਾਰੇ ਆਪਣੇ ਵਿਸ਼ਵਕਰਮਾ ਨਾਮ ਲੇਵੀ ਸੰਗਤ ਨੂੰ, ਨਕੋਦਰ ਦੀ ਸੰਗਤ ਨੂੰ, ਬਾਹਰ ਰਹਿੰਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਸਾਰੇ ਚੰਗੀ ਤਰ੍ਹਾਂ ਇਸ ਤਿਉਹਾਰ ਦਾ ਮਾਣ ਬਣਾਉਣਗੇ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਇਹੀ ਇਸ ਦਿਨ ਤੇ ਭਗਵਾਨ ਵਿਸ਼ਵਕਰਮਾ ਜੀ ਨੂੰ ਯਾਦ ਕੀਤਾ ਜਾਂਦਾ ਹੈ। ਸਾਰੇ ਜਿਹੜੇ ਮਸ਼ੀਨੀ ਕਾਰੋਬਾਰ ਕਰਦੇ ਆ, ਉਹ ਸਾਰੇ ਧੂਪ ਬੱਤੀ ਕਰਕੇ ਆਪਣੇ ਮੱਥਾ ਟੇਕ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ, ਤਾਂ ਕਿ ਜਿਹੜਾ ਆਉਣ ਵਾਲਾ ਸਾਲ ਆ, ਸਾਰਿਆਂ ਵਾਸਤੇ ਬਹੁਤ ਵਧੀਆ ਹੋਵੇ। ਧੰਨਵਾਦ।
ਸਾਰਿਆਂ ਦੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਵਿਸ਼ਵਕਰਮਾ ਜੀ ਭਗਵਾਨ ਜੀ ਦੇ। ਅੱਜ ਵਿਸ਼ਵਕਰਮਾ ਚੈਰੀਟੇਬਲ ਟਰਸਟ ਨਕੋਦਰ ਵੱਲੋਂ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ 64ਵਾਂ ਸਾਲਾਨਾ ਪੂਜਾ ਉਤਸਵ ਜਿਹੜਾ ਆ, ਸਾਰੀ ਸੰਗਤ ਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸਮੂਹ ਟਰਸਟ ਮੈਂਬਰਾਂ ਦੇ ਹਾਜ਼ਰੀ ਵਿੱਚ ਮਨਾਇਆ ਜਾ ਰਿਹਾ ਆ, ਜਿਸ ਵਿੱਚ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਆ, ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਜਿਹੜੇ ਆ ਆਪ ਆਸ਼ੀਰਵਾਦ ਲੈ ਰਹੀਆਂ ਆ ਤੇ ਸਾਰੀ ਸੰਗਤ ਉੱਧਰ ਲੰਗਰ ਵੀ ਚੱਲ ਰਿਹਾ ਆ ਤੇ ਲੰਗਾਰੰਗ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਵੀ ਚੱਲ ਰਿਹਾ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆਣ ਕੇ ਸਾਰੀ ਸੰਗਤ ਨੇ ਸਾਡਾ ਮਾਣ ਵਧਾਇਆ।
64ਵਾਂ ਸ਼੍ਰੀ ਵਿਸ਼ਵਕਰਮਾ ਪੂਜਾ ਮਹਾਉਤਸਵ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਵੇਰ ਤੋਂ 8 ਵਜੇ ਤੋਂ ਪਹਿਲਾਂ ਹਵਨ ਤੇ ਉਸ ਤੋਂ ਬਾਅਦ ਸ਼੍ਰੀ ਵਿਸ਼ਵਕਰਮਾ ਪੂਜਾ ਅਤੇ ਲੰਗਰ ਦੀ ਸੇਵਾ ਚੱਲ ਰਹੀ ਹੈ। ਸਾਰੇ ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੀ ਆਪਣੀ ਹਾਜ਼ਰੀ ਲਵਾ ਕੇ ਹੀ ਗੁਰੂ ਜੀ ਦਾ ਆਸ਼ੀਰਵਾਦ ਲੈਣ। ਧੰਨਵਾਦ।